ਜੀ, ਸਥਿਤੀ ਥੋੜੀ ਜਿਹੀ ਨਾਜ਼ੁਕ ਹੈ ਇਸ ਟਾਈਮ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਤਕਰੀਬਨ 3.5 ਲੱਖ ਕਿਊਸੈਕ ਪਾਣੀ ਹਰੀਕੇ ਡਾਊਨਸਟ੍ਰੀਮ ਦੇ ਵਿੱਚ ਚੱਲ ਰਿਹਾ, 3.30 ਦੇ ਵਿੱਚ ਚੱਲ ਰਿਹਾ ਤੇ ਥੋੜਾ ਬਹੁਤ ਪਾਣੀ ਬਾਰਿਸ਼ਾਂ ਕਰਕੇ ਵਧਿਆ ਹੋਇਆ ਤੇ 3.5 ਦਾ ਸਾਡਾ ਅਨੁਮਾਨ ਹੈ। 23 ਦੀ ਜਦੋਂ ਹੜ੍ਹ ਆਏ ਸੀਗੇ, ਇੱਥੇ 280 290 ਪਾਣੀ ਚੱਲਿਆ ਸੀਗਾ, ਤਾਂ ਆਪਾਂ ਦੇਖ ਸਕਦੇ ਹਾਂ ਕਿ 50-60 ਹਜ਼ਾਰ ਕਿਊਸੈਕ ਪਾਣੀ ਐਕਸਟਰਾ ਹੈ। ਇਹ ਐਕਸਟਰਾ ਪਾਣੀ ਕਰਕੇ ਇਸ਼ੂ ਇਹ ਹੋਇਆ ਹੈ ਕਿ ਡਿਫੈਂਸ ਡਰੇਨ ਦੇ ਨਾਲ ਨਾਲ ਵੀ ਪਾਣੀ ਚੜ ਗਿਆ ਹੈ ਕਾਫੀ, ਕਿਉਂਕਿ ਪਾਣੀ ਨੂੰ ਜਿੱਥੇ ਖਾਲੀ ਥਾਂ ਮਿਲਦੀ ਉਹ ਜਗ੍ਹਾ ਬਣਾ ਲਿਆ। ਤੇ ਪਿੰਡ ਵਾਲਿਆਂ ਨੇ ਆਰਜੀ ਬੰਨ ਦੇ ਤੌਰ ਤੇ ਇੱਥੇ ਇੱਕ ਆਰਜੀ ਬੰਨ ਬਣਾਇਆ ਕਿ ਚਾਹੇ ਡਿਫੈਂਸ ਡਰੇਨ ਤੇ ਪਾਣੀ ਚੜ ਜਾਏ, ਪਰ ਇੱਥੇ ਹੋਰ ਨੁਕਸਾਨ ਨਾ ਹੋਏ ਕਿਤੇ, ਕਿਉਂਕਿ ਅੱਗੇ ਡਿਫੈਂਸ ਡਰੇਨ ਦਾ ਕੋਈ ਉਹ ਨਹੀਂ ਹੈ, ਦੂਜੇ ਪਾਸੇ ਕੋਈ ਸਟਰੈਂਥਨਡ ਬੰਨ ਨਹੀਂ ਹੈਗਾ, ਉਹ ਪਾਣੀ ਓਵਰਫਲੋ ਕਰਨਾ ਹੀ ਹੈ, ਕਿਤੇ ਵੀ ਟੁੱਟ ਸਕਦਾ ਉਹ। ਜਿਵੇਂ ਪਿਛਲੀ 23 ਦੇ ਹੜ੍ਹਾਂ 'ਚ ਅੱਗੇ 8 ਕਿਲੋਮੀਟਰ ਅੱਗੇ ਗਜ਼ਲ ਪਿੰਡ ਹੈਗਾ, ਉੱਥੇ ਤੱਕ ਪਾਣੀ ਚੱਲ ਗਿਆ ਸੀਗਾ। ਹੁਣ ਹਜੇ ਵੀ ਬਚਾਵ ਹੈਗਾ ਇੱਥੇ।
ਸਰ, ਆਉਣ ਵਾਲੇ ਸਮੇਂ 'ਚ ਪਾਣੀ ਵਧੂਗਾ ਕਿ ਜਾਂ ਕੰਟਰੋਲ?
ਦੇਖੋ ਜੀ, ਹਜੇ ਕੰਟਰੋਲ ਹੈਗਾ।
ਆਉਣ ਵਾਲੇ ਸਮੇਂ ਦੀ
ਆਉਣ ਵਾਲੇ ਸਮੇਂ 'ਚ ਦੇਖੋ, ਅਗਲੇ 2 ਜਾਂ 3 ਦਿਨ ਇਹ 3 ਲੱਖ ਦੇ ਆਸ-ਪਾਸ ਚੱਲਣਾ, ਫਿਰ ਉਸ ਤੋਂ ਬਾਅਦ ਘਟਣਾ ਸ਼ੁਰੂ ਹੋਏਗਾ। ਤੇ ਪਰ ਲਗਾ ਲਓ 15 ਤਾਰੀਖ ਤੱਕ 2 ਲੱਖ ਕਿਊਸੈਕ ਤੱਕ ਦਾ ਪਾਣੀ ਜਾਏਗਾ, ਕਿਉਂਕਿ ਜਿੰਨਾ ਕੁ ਪਾਣੀ ਉੱਪਰ ਪੌਂਗ ਡੈਮ ਹੋ ਗਿਆ ਹੈ ਜਾਂ ਫਿਰ ਆਪਣਾ ਭਾਖੜਾ ਡੈਮ 'ਚ ਵੜਿਆ ਹੋਇਆ, ਉਹ ਨਿਕਲਣਾ ਵੀ ਉਹਨੂੰ ਸਟੇਬਲ ਕਰਨ ਵਾਸਤੇ, ਤਾਂ ਥੋੜਾ ਥੋੜਾ ਕਰਕੇ ਘਟਾ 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 ਕੇ ਨਿਕਲੇਗਾ, ਪਰ ਨਿਕਲੇਗਾ ਜ਼ਰੂਰ।
ਸਰ, ਪ੍ਰਸ਼ਾਸਨ ਵੱਲੋਂ ਪ੍ਰਬੰਧ ਕਿੱਦਾਂ ਦੇ ਨੇ ਇਸ ਸਭ ਨਾਲ?
ਦੇਖੋ ਜੀ, ਸਾਰਾ ਅਸੀਂ ਡੇ ਨਾਈਟ ਮੋਨੀਟਰਿੰਗ ਆਪਣੀ ਹੈਗੀ। ਕਿਤੇ ਵੀ ਅਜੇ ਦੇਖੋ, ਅਸੀਂ ਤਾਂ ਕਵਾਂਗੇ ਬਾਬਾ ਜੀ ਦੀ ਕਿਰਪਾ ਕਰਕੇ ਅਜੇ ਸਾਰੇ ਬੰਨ ਆਪਣੇ ਸੁਰੱਖਿਅਤ ਨੇ। ਕਿਤੇ ਵੀ ਇਸ ਤਰੀਕੇ ਦਾ ਨਹੀਂ ਹੈਗਾ ਕਿ ਕੋਈ ਆਬਾਦੀ ਅਜੇ ਪ੍ਰਭਾਵਿਤ ਹੋਈ ਹੋਏ ਇਸ ਤੁਰੰਤ ਤੌਰ ਤੇ। ਤੇ ਜਿੱਥੇ ਵੀ ਸਾਨੂੰ ਰਿਸਾਵ, ਜਿੱਥੇ ਵੀ ਸਾਨੂੰ ਪਾਈਪਿੰਗ, ਜਿੱਥੇ ਵੀ ਥੋੜਾ ਬਹੁਤ ਵੀ ਸਾਨੂੰ ਇੰਪੈਕਟ ਲੱਗਦਾ, ਜਿਵੇਂ ਜੇ ਗੱਡੀ ਲੰਘਦੀ ਤਾਂ ਪੋਲੀ ਜ਼ਮੀਨ ਵੀ ਲੱਗਦੀ, ਉੱਥੇ ਹੀ ਮੌਕੇ ਤੇ ਸੇਵਾ ਸੰਗਤ ਦੇ ਨਾਲ ਮਿਲ ਕੇ, ਸੰਪਰਦਾਇ ਬਾਬਾ ਜੀ ਦੇ ਨਾਲ ਮਿਲ ਕੇ, ਆਪਣੇ ਮਨਰੇਗਾ ਲੇਬਰ ਤੋਂ ਲੈ ਕੇ ਡਿਪਾਰਟਮੈਂਟ ਦੀ ਲੇਬਰ ਲਗਾ ਕੇ ਇਮੀਡੀਏਟਲੀ ਆਪਾਂ ਕੀਤਾ ਹੈ। ਤੇ ਜਦੋਂ ਤੋਂ ਪਾਣੀ ਕੱਲ ਤੋਂ 3 ਲੱਖ ਨੂੰ ਕ੍ਰੋਸ ਕੀਤਾ, ਉਦੋਂ ਤੋਂ ਅਸੀਂ ਆਰਮੀ ਵੀ ਬੁਲਾਈ ਹੋਈ ਹੈ, ਉਹ ਸਰਹਾਲੀ ਸਟੇਸ਼ਨ ਕੀਤੀ ਹੋਈ ਹੈ ਜੀ। ਕਿਸੇ ਵੀ ਮੌਕੇ ਤੇ ਕਿਤੇ ਵੀ ਕੋਈ ਇਨਸੀਡੈਂਟ ਆ ਜਾਂਦਾ ਹੈ ਤਾਂ ਆਰਮੀ ਨੂੰ immediately within half an hour deploy ਕਰ ਦਿੱਤਾ ਜਾਏਗਾ ਜੀ।
ਜੀ ਸਰ, ਅਸੀਂ ਨਾ ਲੋਕਾਂ ਤੱਕ ਪਹੁੰਚ ਕੀਤੀ ਆ, ਲੋਕ ਨਾ ਬੋਟਸ ਦੀ ਬਹੁਤ ਮੰਗ ਕਰ ਰਹੇ, ਬੋਟਸ ਨਹੀਂ ਹੈਗੇ।
ਦੇਖੋ ਜੀ, ਆਪਣੇ ਕਿਉਂਕਿ ਜਿੰਨੀ ਬੋਟਸ ਸਟੇਟ ਦੇ ਵਿੱਚ ਸੀਗੀ, ਇਵਨ ਸਟੇਟ ਦੇ ਜਿਹਨੇ ਮੈਨੂਫੈਕਚਰਰ ਸੀਗੇ, ਆਪਣੇ ਪਹਿਲੀ ਵਾਰੀ ਹੋਇਆ ਹੈ ਮੇਬੀ 40-50 ਸਾਲ ਬਾਅਦ ਅਨਪ੍ਰੈਸੀਡੈਂਟਡ ਫਲੱਡਸ ਆਏ ਨੇ, 12 ਜ਼ਿਲ੍ਹੇ ਅਫੈਕਟਡ ਹੈ। ਤੇ ਸਾਰੇ ਜ਼ਿਲ੍ਹਿਆਂ 'ਚ, ਕਾਫੀ ਜ਼ਿਲ੍ਹਿਆਂ 'ਚ, ਜਿਵੇਂ ਅਜਨਾਲੇ ਬਹੁਤ ਬੋਟਸ ਲੱਗੀਆਂ ਹੋਈਆਂ, ਗੁਰਦਾਸਪੁਰ ਲੱਗੀਆਂ ਉੱਥੇ, ਕਿਉਂਕਿ ਉੱਥੇ ਆਬਾਦੀ ਕੱਟ ਆਫ ਬਹੁਤ ਹੈ। ਅਜੇ ਆਪਣੀ ਆਬਾਦੀ ਇੱਕ ਅੱਧੇ ਪਿੰਡ ਨੂੰ ਛੋੜ ਕੇ ਕੋਈ ਕੱਟ ਆਫ ਨਹੀਂ ਹੈਗਾ।
ਤੇ ਅੱਜ ਹੀ ਅਸੀਂ 10 ਬੋਟ ਦੇ ਆਰਡਰ ਕੀਤੇ ਹੈ, ਜਿਹੜੇ ਕਿ ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ ਨੂੰ ਦਿੱਤੇ ਜਾਣੇ। ਤੇ ਬੇਸਿਕਲੀ ਆਪਣੇ ਪੂਰਾ ਦਰਿਆ ਇੱਥੋਂ ਤੋਂ ਲੈ ਕੇ ਜਦੋਂ ਤੱਕ ਫਾਜ਼ਿਲਕਾ ਨੂੰ ਕ੍ਰਾਸ ਨਹੀਂ ਕਰਦਾ, ਉੱਥੇ ਵਾਸਤੇ ਮੋਟਰ ਬੋਟ ਆਪਾਂ 10 ਸਰਕਾਰ ਨੇ ਹੋਰ ਮਨਜ਼ੂਰ ਕੀਤੀਆਂ, ਜਿਹਦੇ ਤੇ ਦੋ ਤਿੰਨ ਮੋਟਰ ਬੋਟ ਤਰਨਤਾਰਨ ਨੂੰ ਵੀ ਆਣਗੀ, ਇੱਥੇ ਵੀ ਆਪਾਂ ਲਗਾਵਾਂਗੇ। ਫਾਸਟ ਮੋਟਰ ਬੋਟਸ ਹੋਣਗੇ ਤਾਂ ਕਿ ਉਹ 2 ਦਿਨਾਂ 'ਚ ਆਪਣੇ ਕੋਲ ਪਹੁੰਚ ਜਾਣੀਆਂ ਨੇ। ਤੇ ਗੁਜਰਾਤ ਔਰ ਬੰਬਈ ਤੋਂ ਆਪਾਂ ਆਰਡਰ ਕੀਤੇ ਹੈ, ਤਾਂ ਇਮੀਡੀਏਟਲੀ ਆ ਜਾਣਗੇ। ਜਿੰਨੇ ਕਿ ਰਿਸੋਰਸਸ ਅਵੇਲੇਬਲ ਸੀਗੇ, ਉਹ ਸਾਰੇ ਲਗਾਏ ਜਾ ਚੁੱਕੇ ਹੈ, ਪਰ ਅਲੋਕੇਸ਼ਨ ਆਪਾਂ ਜਿਹੜੀ ਵੰਡ ਹੈ ਰਿਸੋਰਸਸ ਦੀ, ਉਹ ਥੋੜੀ ਜੀ ਆਪਾਂ ਸੋਚ ਸਮਝ ਕੇ ਕਰਨੀ ਹੈ ਕਿ ਸਾਰੀ ਜਗ੍ਹਾ ਤੇ ਆਪਣੇ ਹੀ ਬੰਦੇ ਬੈਠੇ ਹੈ।
ਬਿਲਕੁਲ।
ਸਾਰੇ ਜ਼ਿਲ੍ਹਿਆਂ ਤੇ, ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ, ਉੱਥੇ ਗੁਰਦਾਸਪੁਰ, ਰੋਪੜ, ਪਟਿਆਲਾ, ਸਾਰੇ ਕਿਤੇ ਹੜ੍ਹ ਆਇਆ ਹੋਇਆ ਜੀ। ਤਾਂ ਉਸ ਨੂੰ ਅਕੋਰਡਿੰਗਲੀ ਰਾਸ਼ਨ ਕਰਕੇ।
ਸਰ, ਤਰਨਤਾਰਨ ਨੂੰ ਹਾਈ ਫਲੱਡ ਏਰੀਆ ਘੋਸ਼ਿਤ ਕੀਤਾ ਗਿਆ, ਲੋਕਾਂ ਨੂੰ ਕਿਹੋ ਜਿਹੀ ਅਪੀਲ ਹੈ ਇਸ ਵਕਤ?
ਦੇਖੋ, ਲੋਕਾਂ ਨੂੰ ਅਪੀਲ ਇਹ ਹੈਗੀ ਕਿ ਉਹ ਸੁਚੇਤ ਰਹਿਣ। ਪਹਿਲੀ ਚੀਜ਼ ਤਾਂ ਕਿਸੇ ਵੀ ਸਾਡੀ ਇੰਸਟਰਕਸ਼ਨਸ ਲੋਐਸਟ ਲੈਵਲ ਤੱਕ, ਮਤਲਬ ਸਾਡੇ ਕੋਲ ਤਾਂ ਈਵਨ ਜਿਹੜੇ ਜਿਹੜੇ ਪਿੰਡਾਂ 'ਚ ਗੁਰਦੁਆਰੇ ਹੈ, ਉਹਨਾਂ ਦੇ ਜਿਹੜੇ ਭਾਈ ਜੀ ਹੈ, ਉਹਨਾਂ ਦੇ ਪਰਸਨਲ ਨੰਬਰ ਅਸੀਂ ਲਏ ਹੋਏ। ਕੋਈ ਵੀ ਸੂਚਨਾ ਲੋਕਾਂ ਨੂੰ ਗੁਰਦੁਆਰਾ ਸਾਹਿਬ ਰਾਹੀਂ, WhatsApp group ਰਾਹੀਂ ਅਸੀਂ ਇਮੀਡੀਏਟਲੀ ਅੱਧੇ ਘੰਟੇ ਦੇ ਵਿੱਚ ਪਹੁੰਚਾ ਰਹੇ ਹਾਂ। ਕਿਤੇ ਵੀ ਵਾਰਨਿੰਗ ਹੈਗੀ, ਈਵਨ ਜਿੱਥੇ ਵੀ ਜਦੋਂ ਵੀ 3 ਲੱਖ ਤੋਂ ਉੱਪਰ ਆਇਆ ਤਾਂ ਆਪਾਂ ਅਨਾਉਂਸਮੈਂਟਾਂ ਕਰਵਾਈਆਂ, ਜਿਹੜੇ ਆਪਣੇ ਕੁੱਤੀਵਾਲ ਤੋਂ ਲੈ ਕੇ ਜੱਲੋਕੇ ਹੋਰ ਇੱਥੇ ਕੋਟ ਬੁੱਢੇ ਤੱਕ ਦੇ ਪਿੰਡ ਹੈ, ਉਹਨਾਂ ਦੇ ਉੱਥੇ ਆਪਾਂ ਅਨਾਉਂਸਮੈਂਟਾਂ ਕਰਵਾਈਆਂ, ਲੋਕਾਂ ਨੂੰ ਸੁਚੇਤ ਕੀਤਾ।
ਓਕੇ।
ਘਬਰਾਉਣ ਦੀ ਕੋਈ ਦਿੱਕਤ ਨਹੀਂ ਹੈ, ਬਟ ਸੁਚੇਤ ਰਹਿਣ ਦੀ ਆਪਾਂ ਨੂੰ ਇੱਕ ਅਪੀਲ ਹੈਗੀ ਕਿ ਕਿਤੇ ਵੀ ਤੁਹਾਨੂੰ ਕਿਸੇ ਪ੍ਰਕਾਰ ਦਾ ਇਨਸੀਡੈਂਟ ਆਂਦਾ, ਉਹ ਤੁਰੰਤ ਸਾਡੇ ਧਿਆਨ ਵਿੱਚ ਲੈ ਕੇ ਆਇਆ ਜਾਵੇ।
ਸਰ, ਲੋਕਾਂ ਨੇ ਕਿਹਾ ਕਿ ਅਜੇ ਵੀ ਸਾਡੇ ਜਿਹੜੇ ਪਰਿਵਾਰਕ ਮੈਂਬਰ ਆ, ਕੁਝ ਫਸੇ ਹੋਏ ਨੇ, ਜਿਹਦੇ ਕਰਕੇ ਮਤਲਬ ਸਾਡੇ ਕੋਲ ਉਹਨਾਂ ਕੋਲ ਤੱਕ ਪਹੁੰਚਿਆ ਨਹੀਂ ਜਾ ਰਿਹਾ, ਕਿਉਂਕਿ ਬੇੜੀ ਹੈਗੀ ਨਹੀਂ ਆ।
ਉਹ ਪਹਿਲਾਂ ਹੋ ਗਿਆ ਸਵਾਲ।
ਨਾ, ਆਪਣੇ ਤਿੰਨ ਬੋਟਸ ਇਸ ਇਲਾਕੇ 'ਚ BSF ਦੀ ਲੱਗੀਆਂ ਔਨ ਡਿਊਟੀ ਹੈ ਜੀ, 24 ਘੰਟੇ ਇੱਥੇ ਡਿਊਟੀ ਤੇ ਲੱਗੀਆਂ ਹੋਈਆਂ। ਅੱਜ ਵੀ ਇੱਕ ਜਲੋਕੇ ਭੇਜੀ ਹੋਈ ਹੈ, ਦੋ ਬੋਟਸ ਇੱਥੇ ਲੱਗੀਆਂ ਹੋਈਆਂ, ਉਹਨਾਂ ਨੂੰ ਯੂਜ਼ ਕਰਦੇ ਹੋ, ਕਿਉਂਕਿ ਦੇਖੋ, ਹਜੇ ਵੀ ਆਪਾਂ ਅਪੀਲ ਕਰ ਰਹੇ ਹਾਂ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹੜੇ ਕੋਈ ਵਲਨਰੇਬਲ ਏਰੀਆ 'ਚ ਲੋਕੀ ਹੈ, ਪਰ ਲੋਕੀ ਤੁਹਾਨੂੰ ਵੀ ਪਤਾ ਹੈ ਕਿ ਉਹਨਾਂ ਨੇ ਔਰਤਾਂ ਤੇ ਬੱਚਿਆਂ ਨੂੰ ਬਾਹਰ ਫਿਰ ਵੀ ਭੇਜਤਾ, ਪਰ ਇੱਕ ਇੱਕ ਦੋ ਦੋ ਜਿਹੜੇ ਐਡਲਟ ਮੇਲ ਮੈਂਬਰਸ ਹੈ ਉੱਥੇ ਹੀ ਹੈਗੇ। ਤੇ ਉਹ ਇਹੀ ਆਪਣਾ ਹੈਗਾ ਕਿ ਪਸ਼ੂਆਂ ਦੀ ਰਾਖੀ ਵਾਸਤੇ ਉਹ ਰੋਡ ਸਭ ਉੱਥੇ ਬੈਠੇ ਹੈਗੇ ਤੇ ਉਹਨਾਂ ਨੂੰ ਜਿਹੜੀ ਕਿ ਸਹਾਇਤਾ ਮੁਹੱਈਆ ਕਰਵਾਈ ਜਾ ਰਹੀ ਹੈ ਇਮੀਡੀਏਟਲੀ ਜੇ ਕੋਈ, ਲੇਕਿਨ ਜਿੱਥੇ ਵੀ ਕਿਤੇ ਆਪਾਂ ਨੂੰ ਰੈਸਕਿਊ ਦੀ ਇਮੀਡੀਏਟ ਲੋੜ ਪੈਗੀ, ਉਸ ਦੇ ਲਈ ਅਸੀਂ ਪ੍ਰੋਪਰ ਤਿਆਰੀ।
ਧੰਨਵਾਦ ਜੀ।
ਚਾਰੇ ਵਾਸਤੇ ਜਿਹੜੇ ਨਾ ਲੋਕ ਕਹਿੰਦੇ ਆ ਕਿ ਚਾਰਾ ਬਹੁਤ ਘੱਟ ਸਾਡੇ ਤੱਕ ਪਹੁੰਚ ਰਿਹਾ ਹੈ।
ਨਹੀਂ, ਆਪਾਂ ਪਹੁੰਚਾ ਰਹੇ ਜੀ। ਆਪਾਂ ਨੇ 7000 ਕੁਇੰਟਲ ਦਾ ਚਾਰਾ ਮਾਰਕਫੈੱਡ ਤੋਂ ਰੈਕੁਜੀਸ਼ਨ ਕੀਤਾ ਹੈ, ਥੋੜੇ ਥੋੜੇ ਅਮਾਉਂਟ 'ਚ ਆ ਰਿਹਾ। ਕੱਲ ਵੀ ਇੱਥੇ ਕਰੀਬਨ 350, 400 ਕੁਇੰਟਲ ਚਾਰਾ ਆਇਆ, ਉੱਥੇ ਜਲੋਕੇ ਵੰਡਿਆ ਗਿਆ ਹੈ, ਕੋਟਬੁੱਢਾ ਵੰਡਿਆ ਗਿਆ ਹੈ, ਸਭਰਾ ਦੇ ਕੁਝ ਇਲਾਕੇ ਜਿੱਥੇ ਹੈਗੇ, ਕਿਉਂਕਿ ਲੋਕਾਂ ਦੇ ਜਿਨ੍ਹਾਂ ਦੇ ਪੱਠੇ ਦਰਿਆ ਦੇ ਵਿੱਚ ਹੈ, ਉਹਨਾਂ ਦੇ ਜਾਨਵਰ ਤਾਂ ਬਾਹਰ ਆ ਗਏ, ਪਰ ਉਹਨਾਂ ਨੂੰ ਚਾਰਾ ਵਗੈਰਾ ਅਸੀਂ ਮੁਹੱਈਆ
ਕੁਝ ਲੋਕਾਂ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ ਕਿ ਜਿਹੜੇ ਵੱਡੇ ਮਗਰਮੱਛ ਹੈ ਨਾ, ਉਹ ਇੱਧਰ ਕੰਢਿਆਂ ਦੇ ਲਾਗੇ ਜਿਹੜੇ ਆ ਘੁੰਮ ਰਹੇ ਆ।
ਅਜੇ ਤਾਂ ਜੀ ਸਾਡੇ ਧਿਆਨ ਦੇ ਵਿੱਚ ਜਾਂ ਸਾਡੇ ਇਨਫੋਰਮੇਸ਼ਨ 'ਚ ਇਮੀਡੀਏਟਲੀ ਕਿਸੇ ਨੇ ਕੋਈ ਇਸ ਤਰੀਕੇ ਦੀ ਇਨਫੋਰਮੇਸ਼ਨ ਆਈ ਨਹੀਂ ਹੈ। ਕਿਤੇ ਉੱਥੇ ਅਜਨਾਲਾ ਸਾਈਡ ਇੱਕ ਵਾਰੀ ਕੋਈ ਵੀਡੀਓ ਵਗੈਰਾ ਆਈ ਸੀ, ਉਹ ਵੀ ਪੁਸ਼ਟੀ ਉਸ ਦੀ ਨਹੀਂ ਹੋਈ, ਪਰ ਆਪਣੇ ਜੇ ਕੋਈ ਆਂਦਾ ਤਾਂ ਵਾਈਲਡ ਲਾਈਫ ਵਾਲੇ ਬੰਦੇ ਵੀ, ਹਰੀਕੇ ਵਾਲੇ, ਅਸੀਂ ਵਾਈਲਡ ਲਾਈਫ ਦੇ ਵਿੱਚ ਜਿਹੜੇ ਬੰਦੇ ਬੈਠੇ ਉਹਨਾਂ ਨੂੰ ਇੰਗੇਜ ਕੀਤਾ ਹੋਇਆ ਹੈ, ਇਮੀਡੀਏਟਲੀ ਰਿਸਪੌਂਸਸ ਕੀਤਾ ਜਾਏ।
ਧੰਨਵਾਦ, ਧੰਨਵਾਦ ਸਰ।